ਪੰਜਾਬ ਦੇ ਬੱਚੇ, ਪੰਜਾਬ ਦੀਆਂ ਧੀਆਂ ਗਲਤ ਪਾਸੇ ਜਾ ਰਹੀਆਂ। ਮੰਗਤਾ ਬਣ ਗਿਆ ਸਾਡਾ ਪੰਜਾਬ, ਸਾਡਾ ਸ਼ਹਿਰ ਮੰਗਤਾ ਬਣਦਾ ਨਜ਼ਰ ਆਉਂਦਾ ਮੈਨੂੰ। ਗੰਦੇ ਗੰਦੇ ਵਰਡ ਯੂਜ਼ ਕਰਦੇ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੱਦਾਂ ਕਿੱਦਾਂ ਦੀਆਂ ਗੰਦੀਆਂ ਲੈਂਗੁਏਜਾਂ ਯੂਜ਼ ਕਰਦੇ ਆ। ਨਿੱਕੀ ਨਿੱਕੀਆਂ ਧੀਆਂ ਖਾਸ ਕਰਕੇ, ਉਹ ਮੁੰਡੇ ਤੇ ਮੰਗਦੇ ਮੰਗਦੇ ਪਰ ਧੀਆਂ ਮੰਗਣੀਆਂ ਸਟਾਰਟ ਹੋ ਗਈਆਂ। ਇਹ ਗਲਤੀ ਪਤਾ ਕਿਹਨਾਂ ਦੀ ਹੈ? ਇਹ ਸਾਡੇ ਪੰਜਾਬ ਦੇ ਆਮ ਨਾਗਰਿਕਾਂ ਦੀ। ਜਿਹੜੇ ਮਿਡਲ ਕਲਾਸ ਨਾ, ਦੇ ਦੇ ਦਸ ਰੁਪਏ ਤੇ ਆ ਬੱਚਿਆਂ ਨੂੰ ਮੰਗਤਾ ਬਣਾਉਂਦੇ ਆ। ਲਾਹਨਤ ਵਾਲੀ ਗੱਲ ਆ ਉਹਨਾਂ ਤੇ, ਪਤਾ ਨਹੀਂ ਕਿੱਦਣ ਨੂੰ ਸੁਧਰਨਗੇ। ਜੇ ਤੁਹਾਡੇ 'ਚ ਵਾਕਈ ਇੰਨੀ ਦਇਆ ਭਾਵਨਾ ਨਾ, ਦਸ ਦਸ ਰੁਪਏ ਦਿੰਦੇ ਹੋ, ਦੁਆਵਾਂ ਭਾਲਦੇ ਹੋ, ਕਿਸੇ ਦਿਨ ਹਸਪੀਟਲ ਦਾ ਚੱਕਰ ਮਾਰ ਕੇ ਆਇਓ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿੱਥੇ ਦੁਆ ਮਿਲਦੀ ਆ ਜਾ ਕੇ। ਐਦਾਂ ਰੋਡਾਂ ਤੇ ਦੇਣਾ ਕੋਈ ਦੁਆਵਾਂ ਦੁਆਵਾਂ ਨਹੀਂ ਮਿਲਦੀਆਂ। ਦਸ ਦਸ ਰੁਪਏ ਦੇ ਕੇ ਭਿਖਾਰੀ ਬਣਾਉਂਦੇ ਹੋ ਤੁਸੀਂ। ਹਾਂ, ਕੁਝ ਧਾਰਮਿਕ ਸਥਾਨ ਉਹਨਾਂ ਦੇ ਬਾਹਰ ਬੈਠੇ ਹੁੰਦੇ ਨੇ, ਪਤਾ ਨਹੀਂ ਕਿੱਥੋਂ ਅਪੁਆਇੰਟ ਕੀਤੇ ਹੋਏ ਨੇ। ਕੁਝ ਬੰਦੇ ਬੰਦੇ ਹੈਗੇ ਜਿਨ੍ਹਾਂ ਨੇ ਅਪੁਆਇੰਟ ਕੀਤੇ ਹੋਏ ਬੱਚੇ ਸੱਤ ਸੱਤ ਹਜ਼ਾਰ ਰੁਪਏ ਦੇ ਵਿੱਚ, ਸੱਤ ਸੱਤ ਹਜ਼ਾਰ ਰੁਪਏ ਤਨਖਾਹ ਦੇ ਬੱਚੇ ਲੱਗੇ ਹੋਏ ਆ।
ਕੌਣ ਲੋਕ ਨੇ ਉਹ ਜਿਹੜੇ ਇਹਨਾਂ ਨੂੰ ਮੰਗਣ ਭੇਜਦੇ?
ਹਾਂਜੀ, ਕਿਉਂ ਨਹੀਂ, ਉਹ ਪਿਓ ਹੀ ਭੇਜਦਾ ਮੰਗਣ ਜੀ। ਹੋਰ ਬਥੇਰੀਆਂ ਸੰਸਥਾਵਾਂ ਬਣੀਆਂ ਹੋਈਆਂ, ਇਦਾਂ ਦੀਆਂ ਗਰੋਹ ਬਣੇ ਹੋਏ ਆ ਜਿਹੜੇ ਭੇਜਦੇ ਆ ਪੇਡ ਬੱਚੇ। ਅੰਮ੍ਰਿਤਸਰ ਤੋਂ ਹੀ ਤੁਰਦੇ ਨੇ ਆ, ਚਾਰ ਧਾਰੀਵਾਲ ਲਾ ਦਿਓ, ਚਾਰ ਨੌਸ਼ਹਿਰੇ ਲਾ ਦਿਓ, ਚਾਰ ਗੁਰਦਾਸਪੁਰ ਲਾ ਦਿਓ, ਚਾਰ ਬਟਾਲੇ ਲਾ ਦਿਓ, ਤੇ ਜੇ ਚਾਰੇ ਚਾਰ ਰੁਪਈਆ ਦਸ ਦਸ ਨਹੀਂ ਤੇ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਤੇ ਇਕੱਠਾ ਕਰਕੇ ਲੈ ਕੇ ਜਾਂਦੇ ਹੀ ਆ ਨਾ।
ਪੰਜਾਬ ਦੇ ਵਿੱਚ ਭਿਖਾਰੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ ਹਾਲ ਹੀ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਜਿੰਨੇ ਵੀ ਭਿਖਾਰੀ ਹੈ ਉਹਨਾਂ ਦਾ ਡੀਐਨਏ ਟੈਸਟ ਕੀਤਾ ਜਾਵੇਗਾ। ਅਸੀਂ ਗੱਲ ਕਰਾਂਗੇ ਉਸ ਨੌਜਵਾਨ ਦੇ ਨਾਲ ਜਿਸ ਨੇ ਬਹੁਤ ਲੰਬੇ ਸਮੇਂ ਤੋਂ ਇੱਕ ਆਵਾਜ਼ ਚੁੱਕੀ ਸੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕਿ ਭਿਖਾਰੀਆਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਆ। ਇਹ ਆਖਰਕਾਰ ਭਿਖਾਰੀ ਜਿਹੜੇ ਮੰਗਦੇ ਨੇ ਕਿੱਥੋਂ ਆਉਂਦੇ ਨੇ? ਕਿਉਂਕਿ ਬਹੁਤ ਸਾਰੇ ਦੁਕਾਨਾਂ ਦੇ ਅੱਗੇ, ਬਹੁਤ ਸਾਰੇ ਬੱਸ ਸਟੈਂਡ ਤੇ, ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਤਰੀਕੇ ਨਾਲ ਹਰ ਮੁਹੱਲੇ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਭਿਖਾਰੀ ਆਪਣੇ ਬੱਚਿਆਂ ਨੂੰ ਚੁੱਕਿਆ ਹੁੰਦਾ ਨਾਲ ਤੇ ਉਹਨਾਂ ਦੇ ਘਰ ਘਰ ਜਾ ਕੇ, ਦੁਕਾਨਾਂ ਤੇ ਜਾ ਕੇ, ਬਾਜ਼ਾਰਾਂ 'ਚ ਜਾ ਕੇ ਮੰਗਦੇ ਨੇ। ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ ਤਾਂ ਹਰ ਸੂਬੇ ਦੇ ਸਾਰੇ ਹੀ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਹੁਕਮ ਦੇ ਦਿੱਤੇ ਨੇ ਗਏ ਨੇ ਕਿ ਇਹਨਾਂ ਦੀ ਜਾਂਚ ਕੀਤੀ ਜਾਵੇ ਅਤੇ ਇਹਨਾਂ ਦਾ ਡੀਐਨਏ ਟੈਸਟ ਕੀਤਾ ਜਾਵੇ। ਬੀਤੇ ਕੱਲ ਅੰਮ੍ਰਿਤਸਰ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਇੱਕ ਫੈਸਲਾ ਲਿਆ ਗਿਆ, ਇੱਕ ਹੁਕਮਾਂ ਦੀ ਪਾਲਣਾ ਕੀਤੀ ਗਈ, ਜਿਸ ਤੋਂ ਬਾਅਦ ਇੱਕ ਭਿਖਾਰੀ ਦੇ ਉੱਤੇ ਐਫ ਆਈ ਆਰ ਵੀ ਦਰਜ ਕੀਤੀ ਗਈ। ਸਾਡੇ ਨਾਲ ਉਹ ਨੌਜਵਾਨ ਆ ਵਿਕਾਸ ਮਹਿਤਾ, ਜਿਸ ਵੱਲੋਂ ਲਗਾਤਾਰ ਭਿਖਾਰੀਆਂ ਦੇ ਨੂੰ ਲੈ ਕੇ ਆਵਾਜ਼ ਚੁੱਕੀ ਜਾਂਦੀ ਸੀ, ਆਖਰਕਾਰ ਇਹ ਭਿਖਾਰੀ ਆਂਦੇ ਕਿੱਥੋਂ ਆ? ਜੇਕਰ ਪੰਜਾਬ ਦੇ ਭਿਖਾਰੀ ਨੇ, ਪੰਜਾਬ 'ਚ ਤਾਂ ਕੋਈ ਭੁੱਖਾ ਸੌਂ ਨਹੀਂ ਸਕਦਾ, ਤੇ ਫਿਰ ਮੰਗਣ ਦੀ ਕੀ ਲੋੜ ਆ? ਗੱਲਬਾਤ ਕਰ ਲਾਂਗੇ ਉਸੇ ਨੌਜਵਾਨ ਨਾਲ, ਵਿਕਾਸ ਨਾਲ। ਵਿਕਾਸ ਜੀ, ਯਾਦ ਹੋਵੇਗਾ ਅੱਜ ਤੋਂ ਬੜਾ ਸਮਾਂ ਪਹਿਲਾਂ ਇੱਥੇ ਹੀ ਅਸੀਂ ਖੜੇ ਹੋ ਕੇ ਇੰਟਰਵਿਊ ਕੀਤੀ ਸੀ ਬੱਸ ਸਟੈਂਡ ਤੇ, ਤੇ ਅੱਜ ਫਿਰ ਉੱਥੇ ਹੀ ਕਰ ਰਹੇ ਹਾਂ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਫੈਸਲਾ ਲਿਆ ਵਾ ਕਿ ਜਿਹੜੇ ਭਿਖਾਰੀ ਮੰਗਦੇ ਨੇ ਉਹਨਾਂ ਦਾ ਡੀਐਨਏ ਟੈਸਟ ਕੀਤਾ ਜਾਵੇ।
ਮੈਂ ਕਹਿੰਦਾ ਬੜਾ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਵੱਲੋਂ, ਇਹ ਚਾਹੀਦਾ ਵੀ ਆ।
ਤੇ ਮੈਂ ਤੁਹਾਨੂੰ ਸੱਚੀ ਦੱਸਾਂ, ਸਰਕਾਰ ਤੋਂ ਘੱਟ ਤੇ ਮੇਰੇ ਤੋਂ ਜ਼ਿਆਦਾ ਡਰਦੇ ਨੇ। ਕਿਤੇ ਮੈਂ ਬੱਸ ਸਟੈਂਡ ਆ ਜਾ, ਦੌੜੇ ਭੱਜੇ ਫਿਰਦੇ ਆ ਕਿ ਲੁੱਕ ਜੋ ਵਿਕਾਸ ਹੋਣੀ ਆ ਗਏ ਨੇ। ਪਰ ਇਹ ਚਾਹੀਦਾ ਕਿ ਸਾਡੇ ਪੰਜਾਬ ਦਾ ਯੂਥ ਨਾ ਜਿਹੜਾ, ਪੰਜਾਬ ਦੇ ਬੱਚੇ, ਪੰਜਾਬ ਦੀਆਂ ਧੀਆਂ ਗਲਤ ਪਾਸੇ ਜਾ ਰਹੀਆਂ। ਮੰਗਤਾ ਬਣ ਗਿਆ ਸਾਡਾ ਪੰਜਾਬ, ਸਾਡਾ ਸ਼ਹਿਰ ਮੰਗਤਾ ਬਣਦਾ ਨਜ਼ਰ ਆਉਂਦਾ ਮੈਨੂੰ। ਇਹ ਕਿੱਥੋਂ ਕੰਮ ਕਰ ਲੈਣਗੇ? ਇਹਨਾਂ ਨੇ ਵਪਾਰ ਹੀ ਕਰਨੇ ਆ ਫਿਰ। ਪੰਜਾਬ ਅੱਗੇ ਵਾਕਈ ਇਹ ਜਿਨ੍ਹਾਂ ਨੇ ਵੀ ਇਹ ਮੁਹਿੰਮ ਚਲਾਈ ਆ, ਸਾਡੇ ਪੰਜਾਬ ਸਰਕਾਰ ਨੇ, ਆਪਣੇ ਡੀ ਜੀ ਪੀ ਪੰਜਾਬ ਨੇ, ਇਹ ਵਧੀਆ ਮੁਹਿੰਮ ਹੈ। ਇਹਦੇ ਨਾਲ ਸਾਡੇ ਯੂਥ ਨੂੰ ਚੰਗਾ ਸੁਨੇਹਾ ਮਿਲੂਗਾ। ਇੱਥੋਂ ਜਿਹੜਾ ਨਰਕ ਪੈ ਰਿਹਾ ਨਾ ਸਾਡੇ ਪੰਜਾਬ ਦੇ ਵਿੱਚ, ਬਾਹਰੋਂ ਹੋਰ ਵੱਖ-ਵੱਖ ਸਟੇਟਾਂ 'ਚੋਂ ਬੱਚੇ ਇੱਥੇ ਆ ਕੇ ਮੰਗਤੇ ਬਣ ਗਏ, ਪੈਸਾ ਇਕੱਠਾ ਕਰਕੇ ਆਪਣੇ ਘਰਾਂ ਨੂੰ ਲਿਜਾਈ ਜਾਂਦੇ ਆ। ਸਾਡੇ ਪੰਜਾਬ ਦੇ ਬੱਚੇ ਮੰਗਤੇ ਬਣਾਈ ਜਾਂਦੇ ਆ। ਜਿਨ੍ਹਾਂ ਨੂੰ ਸਕੂਲਾਂ 'ਚ ਜਾਣਾ ਚਾਹੀਦਾ, ਉਹ ਬੱਸ ਸਟੈਂਡਾਂ 'ਚ, ਰੋਡਾਂ 'ਤੇ ਨਿੱਕੇ ਨਿੱਕੇ ਬੈਗ ਪਾ ਕੇ ਲੋਕਾਂ ਦੇ ਅੱਗੇ ਹੱਥ ਫੈਲਾਉਂਦੇ ਆ, ਗੰਦੇ ਗੰਦੇ ਵਰਡ ਯੂਜ਼ ਕਰਦੇ ਆ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੱਦਾਂ ਕਿੱਦਾਂ ਦੀਆਂ ਗੰਦੀਆਂ ਲੈਂਗੁਏਜਾਂ ਯੂਜ਼ ਕਰਦੇ ਆ। ਨਿੱਕੀ ਨਿੱਕੀਆਂ ਧੀਆਂ ਖਾਸ ਕਰਕੇ, ਉਹ ਮੁੰਡੇ ਤੇ ਮੰਗਦੇ ਮੰਗਦੇ ਪਰ ਧੀਆਂ ਮੰਗਣੀਆਂ ਸਟਾਰਟ ਹੋ ਗਈਆਂ। ਇਹ ਗਲਤੀ ਪਤਾ ਕਿਹਨਾਂ ਦੀ ਹੈ? ਇਹ ਸਾਡੇ ਪੰਜਾਬ ਦੇ ਆਮ ਨਾਗਰਿਕਾਂ ਦੀ। ਜਿਹੜਾ ਮਿਡਲ ਕਲਾਸ ਨਾ, ਦੇ ਦੇ ਦਸ ਰੁਪਏ ਤੇ ਆ ਬੱਚਿਆਂ ਨੂੰ ਮੰਗਤਾ ਬਣਾਉਂਦੇ ਆ। ਲਾਹਨਤ ਵਾਲੀ ਗੱਲ ਆ ਉਹਨਾਂ ਤੇ, ਪਤਾ ਨਹੀਂ ਕਿੱਦਣ ਉਹ ਸੁਧਰਨਗੇ। ਜੇ ਤੁਹਾਡੇ 'ਚ ਵਾਕਈ ਇੰਨੀ ਦਇਆ ਭਾਵਨਾ ਨਾ, ਦਸ ਦਸ ਰੁਪਏ ਦਿੰਦੇ ਹੋ, ਦੁਆਵਾਂ ਭਾਲਦੇ ਹੋ, ਕਿਸੇ ਦਿਨ ਹਸਪੀਟਲ ਦਾ ਚੱਕਰ ਮਾਰ ਕੇ ਆਇਓ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿੱਥੇ ਦੁਆ ਮਿਲਦੀ ਆ ਜਾ ਕੇ। ਐਦਾਂ ਰੋਡਾਂ ਤੇ ਦੇਣਾ ਕੋਈ ਦੁਆਵਾਂ ਦੁਆਵਾਂ ਨਹੀਂ ਮਿਲਦੀਆਂ। ਦਸ ਦਸ ਰੁਪਏ ਦੇ ਕੇ ਭਿਖਾਰੀ ਬਣਾਉਂਦੇ ਹੋ ਤੁਸੀਂ। ਕੀ ਲੱਭਦੇ ਹੋ? ਚੰਗੇ ਭਲੇ ਹੱਥ ਪੈਰ ਰੱਬ ਨੇ ਦਿੱਤੇ ਆ, ਫਿਰ ਵੀ ਦਸ ਰੁਪਏ ਦਿੰਦੇ ਹੋ। ਆਪ ਤੁਸੀਂ ਮਰਦੇ ਹੋ, ਸਾਰਾ ਦਿਨ ਮਿਹਨਤ ਕਰਕੇ ਖੂਨ ਪਸੀਨਾ ਇੱਕ ਕਰਦੇ ਹੋ, ਉੱਥੋਂ ਸ਼ਾਮ ਨੂੰ ਪੰਜ ਸੱਤ ਸੌ ਰੁਪਏ ਦਿਹਾੜੀ ਲੈ ਕੇ ਆਉਂਦੇ ਹੋ। ਤੁਹਾਨੂੰ ਪਤਾ ਨਹੀਂ ਲੱਗਦਾ? ਤੁਹਾਨੂੰ ਆਪ ਪਤਾ ਕਿ ਮਿਹਨਤ ਕਰਕੇ ਪੈਸਾ ਇਕੱਠਾ ਹੁੰਦਾ, ਉਹ ਤੁਹਾਡੇ ਅੱਗੇ ਹੱਥ ਫੈਲਾਉਂਦੇ ਤੇ ਤੁਸੀਂ ਦੇ ਕੇ ਦਸ ਰੁਪਏ ਪਤਾ ਨਹੀਂ ਕਾਹਦੀ ਗੱਲੋਂ ਭਿਖਾਰੀ ਬਣਾਉਂਦੇ ਹੋ। ਫਿਰ ਮੈਨੂੰ ਗੁੱਸਾ ਆ ਜਾਂਦਾ ਇਹ ਗੱਲਾਂ ਦੇ ਉੱਤੋਂ। ਅਸੀਂ ਵੀ ਮਿਹਨਤ ਕਰਦੇ ਨਾ, ਅਸੀਂ ਇੱਕ ਸੁਸਾਇਟੀ ਚਲਾਉਂਦੇ ਆ। ਜੇ ਪੈਸਾ ਕਮਾਉਣਾ ਹੋਏ ਨਾ, ਸੁਸਾਇਟੀ 'ਚੋਂ ਬਥੇਰਾ ਪੈਸਾ ਕਮਾ ਸਕਦੇ ਆ, ਪਰ ਸਾਡੇ ਜ਼ਮੀਰ ਨਹੀਂ ਮਰੇ ਹੋਏ ਹੱਲੇ। ਅਸੀਂ ਰੋਜ਼ ਆਪਣੇ ਮੋਢੇ ਤੇ ਤੋੜਾ ਚੁੱਕ ਕੇ ਨਾ, ਬੋਰੀ ਚੁੱਕ ਕੇ ਰੋਜ਼ ਘਰੋਂ ਮਿਹਨਤ ਕਰਨ ਲਈ ਜਾਈਦਾ ਤੇ ਕਮਾ ਕੇ ਸ਼ਾਮ ਨੂੰ ਆਪਣੇ ਲਈ ਕਰੀਦਾ, ਆਪਣੇ ਢਿੱਡ ਦੇ ਲਈ ਕਰੀਦਾ। ਤੇ ਇਸ ਲਈ ਸਾਨੂੰ ਗੁੱਸਾ ਆਉਂਦਾ ਕਿ ਬਾਈ ਯਾਰ, ਇਹ ਸਾਡੇ ਪੰਜਾਬ ਦੇ ਬੱਚੇ, ਇਹਨਾਂ ਨੇ ਨਰਕ ਬਣਾ ਦਿੱਤਾ ਸਾਡੇ ਪੰਜਾਬ ਦੇ ਬੱਚਿਆਂ ਨੂੰ। ਆ ਵੱਖ-ਵੱਖ, ਹੁਣ ਮੈਂ ਦੱਸਣਾ, ਖੁੱਲ੍ਹ ਕੇ ਦੱਸਣਾ ਫਿਰ ਮੈਂ, ਅੰਮ੍ਰਿਤਸਰ ਦੀਆਂ ਕੁਛ ਇੱਦਾਂ ਦੀਆਂ ਮਸੀਤਾਂ, ਇੱਦਾਂ ਦੇ, ਹਾਂ, ਕੁਛ ਧਾਰਮਿਕ ਸਥਾਨ, ਉਹਨਾਂ ਦੇ ਬਾਹਰ ਬੈਠੇ ਹੁੰਦੇ ਨੇ, ਪਤਾ ਨਹੀਂ ਕਿੱਥੋਂ ਅਪੁਆਇੰਟ ਕੀਤੇ ਹੋਏ ਨੇ। ਕੁਛ ਕੁ ਬੰਦੇ ਬੰਦੇ ਹੈਗੇ ਜਿਨ੍ਹਾਂ ਨੇ ਅਪੁਆਇੰਟ ਕੀਤੇ ਹੋਏ ਬੱਚੇ ਸੱਤ ਸੱਤ ਹਜ਼ਾਰ ਰੁਪਏ ਦੇ ਵਿੱਚ, ਸੱਤ ਸੱਤ ਹਜ਼ਾਰ ਰੁਪਏ ਤਨਖਾਹ ਦੇ ਬੱਚੇ ਲੱਗੇ ਹੋਏ ਆ। ਕਿਸੇ ਦਿਨ ਪੁੱਛ ਕੇ ਖਲੋਇਓ, ਰੋਣਗੇ ਨਾਲ ਤੁਹਾਨੂੰ ਆਪਣੇ ਹਾਲਾਤ ਦੱਸਣਗੇ। ਕਿਤੇ ਉਹਨਾਂ ਨੂੰ ਦਸ ਰੁਪਏ ਦੇਣ ਦੀ ਬਜਾਏ ਉਹਨਾਂ ਦੇ ਹਾਲਾਤ ਤੇ ਪੁੱਛੋ ਕੀ ਹੈ, ਕਿ ਤੂੰ ਸਕੂਲ ਕਿਉਂ ਨਹੀਂ ਜਾਂਦਾ, ਤੇਰੇ ਮਾਂ ਪਿਓ ਕਿੱਥੇ ਆ, ਕਿੱਥੋਂ ਤੁਹਾਨੂੰ ਲੈ ਕੇ ਆਉਂਦਾ। ਉਹਨੂੰ ਪਤਾ ਨਹੀਂ ਸਾਡੇ ਮਾਂ ਪਿਓ ਕਿੱਥੇ ਆ ਜੀ, ਛੋਟੀ ਉਮਰੇ ਚੁੱਕ ਲਿਆਂਦੇ ਆ। ਪਰ ਲੋਕ ਇਹਨਾਂ ਨੂੰ ਪੁੱਛ ਕੇ ਰਾਜੀ ਨਹੀਂ ਹੈਗੇ, ਲੋਕਾਂ ਕੋਲ ਸਮਾਂ ਨਹੀਂ ਹੈਗਾ ਪੁੱਛਣਾ ਕੁਛ ਨਹੀਂ ਆ ਕਿ ਕਿੱਥੋਂ ਆਇਆ ਭਾਈ, ਕਿੱਥੋਂ ਨਹੀਂ ਆਇਆ। ਦਸ ਰੁਪਏ ਲਿਆ ਤੇ ਆਪਣਾ ਛੁਟਕਾਰਾ ਪਾਉਂਦੇ ਹੋ।
ਜੇਬ 'ਚ ਰੱਖੋ ਇਦਾਂ ਦੇ ਦਸ ਰੁਪਈਏ ਕਿ ਐਵੇਂ ਨਾ ਕਿਸੇ ਦੀ ਜ਼ਿੰਦਗੀ ਨਰਕ ਬਣਾਓ।
ਅੱਛਾ ਵਿਕਾਸ, ਇਹ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਪੰਜਾਬ ਦੇ ਲੋਕ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ ਕਿ ਜਿਹੜੇ ਮੰਗਦੇ ਹੋਣਗੇ, ਚਾਹੇ ਉਹ ਬੱਚਾ ਵਾ ਚਾਹੇ ਉਹ ਸਿਆਣਾ ਵਾ। ਸਿਆਣੇ ਜ਼ਿਆਦਾਤਰ ਮਿਲਦੇ ਆ, ਪੰਜਾਬੀ ਬੱਚੇ ਬਹੁਤ ਘੱਟ ਮਿਲਦੇ ਨੇ। ਅਸੀਂ ਦੇਖਿਆ ਅਦਰ ਸਟੇਟਾਂ ਦੇ ਆਣ ਕੇ ਲੋਕ ਇੱਥੇ ਮੰਗਦੇ ਨੇ, ਬੱਚੇ ਵੀ ਅਦਰ ਸਟੇਟਾਂ ਦੇ ਹੁੰਦੇ ਨੇ, ਮਾਂ-ਬਾਪ ਹੁੰਦੇ ਨੇ ਨਾਲ ਚੁੱਕਿਆ ਹੁੰਦਾ ਆਪਣੇ ਪੁੱਤ ਨੂੰ ਤੇ ਨਾਲ ਦੀ ਨਾਲ ਉਹਨਾਂ ਨੂੰ ਵੀ ਮੰਗਦੇ ਨੇ। ਹੁਣ ਉਹਨਾਂ ਦੇ ਉੱਤੇ ਕਾਰਵਾਈ ਜਿਸ ਤਰੀਕੇ ਨਾਲ ਫੈਸਲਾ ਲਿਆ,
ਵਧੀਆ ਗੱਲ ਆ, ਫੈਸਲਾ ਲੈਣਾ ਲੈਣਾ ਵੀ ਚਾਹੀਦਾ। ਇਹ ਅੱਜ ਨਹੀਂ, ਇਹ ਕਈ ਚਿਰ ਪਹਿਲਾਂ ਫੈਸਲਾ ਲੈ ਲੈਣਾ ਚਾਹੀਦਾ ਸੀਗਾ ਕਿ ਤਾਂ ਕਿ ਇਹ ਹਾਲਾਤ ਨਾ ਬਣਦੇ। ਅੱਜ ਬਾਹਰਲੀਆਂ ਸਟੇਟਾਂ ਦੇ ਆ ਕੇ ਬੱਚੇ ਮੰਗਦੇ ਆ, ਪਤਾ ਨਹੀਂ ਕਿੱਥੋਂ। ਅਸਲ 'ਚ ਪਤਾ ਕੀ ਕਰਦੇ ਜਿਹੜੇ ਆ ਹੁੰਦੇ ਆ ਗਰੋਹ ਬਣੇ ਹੁੰਦੇ ਆ, ਇਹ ਪੰਜਾਬ ਦੇ ਬੱਚੇ ਕਿਤੇ ਰੱਖਦੇ ਆ ਤੇ ਹੋਰ ਸਟੇਟਾਂ ਦੇ ਬੱਚੇ ਕਿਤੇ ਰੱਖਦੇ ਆ। ਇਹ ਅਦਲਾ ਬਦਲੀ ਕਰਦੇ ਕਿ ਪਤਾ ਨਾ ਲੱਗੇ ਇਹਨਾਂ ਨੂੰ, ਕੁਝ ਸਮਝਾਉਣਾ ਪੈਣਾ, ਆਪਣੀ ਲੈਂਗੁਏਜ ਨਾ ਸਮਝਾ ਪਾਣ। ਪੈਸੇ ਲਿੱਤੇ, ਇਕੱਠੇ ਕਰਕੇ ਦੇ ਦਿੱਤੇ। ਉਹ ਭਾਈ ਤੁਹਾਡੇ ਪੈਸੇ ਨਾ ਸ਼ਰਾਬਾਂ, ਪਤਾ ਨਹੀਂ ਕਿਹੜੇ ਕਿਹੜੇ ਪੁੱਠੇ ਸਿੱਧੇ ਕੰਮ ਕਰਦੇ ਆ, ਤੁਹਾਨੂੰ ਸਮਝ ਨਹੀਂ ਲੱਗਦੀ। ਇਹ ਕਿੱਦਾਂ ਪਤਾ ਨਹੀਂ ਸਮਝਣਗੇ। ਇਹ 'ਚ ਵਧੀਆ ਗੱਲ ਹੈ ਸਾਡੇ ਪੰਜਾਬ ਸਰਕਾਰ ਨੇ ਇੱਦਾਂ ਦੀ ਹੋਰ ਜਿਹੜੀਆਂ ਸਟੇਟਾਂ ਹੈਗੀਆਂ ਉਹਨਾਂ ਨੂੰ ਵੀ ਫੈਸਲੇ ਲੈਣੇ ਚਾਹੀਦੇ ਜਲਦ ਤੋਂ ਜਲਦ, ਤਾਂ ਕਿ ਇਹ ਬੱਚੇ ਪਤਾ ਲੱਗਣ, ਇਹਨਾਂ ਦਾ ਭਵਿੱਖ ਸਿੱਧਾ ਹੋ ਸਕੇ। ਨਹੀਂ ਤੇ ਇਹ ਪੁੱਠੇ ਸਿੱਧੇ ਚੈਨਾਂ ਖੋਹਣੀਆਂ, ਲੋਕਾਂ ਦੇ ਘਰ ਜਾ ਜਾ ਕੇ ਮਾਰਨਾ, ਚੋਰੀਆਂ ਕਰਨੀਆਂ ਇਹਨਾਂ ਨੇ ਕਰਨੀਆਂ। ਜਿਹੜੇ ਦਸ ਦਸ ਰੁਪਏ ਦਿੰਦੇ ਆ ਨਾ, ਵੀਹ ਵੀਹ ਰੁਪਏ ਦਿੰਦੇ, ਇਹਨਾਂ ਘਰ ਹੀ ਜਾ ਕੇ ਚੋਰੀਆਂ ਕਰਨੀਆਂ। ਇਹ ਪਤਾ ਨਹੀਂ ਕਿੱਦਣ ਸਮਝਣਗੇ। ਹੁਣ ਜੇ ਕੋਈ ਯੂਥ ਕੋਈ ਸਮਝਾਉਣ ਹੀ ਲੱਗਦਾ ਤਾਂ ਉਹਨੂੰ ਬੰਦੇ ਮੂਰਖ ਬੰਦਾ, ਪਤਾ ਨਹੀਂ ਇਹ ਪਤਾ ਨਹੀਂ ਕਿੱਥੋਂ ਆ ਗਿਆ ਉੱਠ ਕੇ। ਅਸਲ 'ਚ ਲੋਕ ਉਹਨੂੰ ਉਦੋਂ ਮੰਨਦੇ ਆ ਜਦੋਂ ਮਰ ਜਾਂਦਾ ਬੰਦਾ। ਜਿੰਦਿਆਂ ਜੀ ਕਦੀ ਕਿਸੇ ਦੀ ਗੱਲ ਨਹੀਂ ਮੰਨਦੇ। ਜਿੰਦਿਆਂ ਜੀ ਕੋਈ ਬੰਦਾ ਸੱਚਾ ਨਹੀਂ ਹੋ ਸਕਦਾ। ਜੇ ਜਿੰ- ਇਸ ਧਰਤੀ ਤੇ ਰਹਿ ਕੇ ਕਿਸੇ ਨੇ ਸੱਚਾ ਹੋਣਾ ਨਾ ਤਾਂ ਉਹਨੂੰ ਮਰਨਾ ਪੈਣਾ। ਮਰ ਕੇ ਸੱਚਾ ਹੋ ਸਕਦਾ, ਜਿੰਦਿਆਂ ਜੀ ਨਹੀਂ ਸੱਚਾ ਹੋ ਸਕਦਾ। ਮਰੇ ਪਿੱਛੇ ਦੁਨੀਆ ਖੜ ਸਕਦੀ ਹੈ, ਪਰ ਜਿੰਦੇ ਜੀ ਦੇ ਮਗਰ ਦੁਨੀਆ ਨਹੀਂ ਖੜ ਸਕਦੀ। ਇਹ ਦੁਨੀਆ ਦਾ ਦਸਤੂਰ ਹੈ। ਤੇ ਇੱਥੇ ਬੱਚੀਆਂ ਮੰਗਦੀਆਂ, ਕਿਦਣ ਸਰਵੇ ਕਰਨ ਇੱਥੇ ਆ ਕੇ। ਆ ਛੋਟੀਆਂ ਜਿਹੀਆਂ ਧੀਆਂ ਆ, ਇੱਥੇ ਦਾਣਾ ਮੰਡੀ ਹੈਗੀਆਂ, ਉਹਨਾਂ ਦਾ ਸਟੈਪ ਫਾਦਰ ਹੈ, ਮਾਰ ਕੇ ਭੇਜਦਾ ਕਿ ਜਾਓ ਮੰਗ ਕੇ ਲੈ ਕੇ ਆਓ। ਹੁਣ ਤੇ ਵਿਚਾਰੀਆਂ ਆਦਤ ਤੋਂ ਮਜਬੂਰ ਹੋ ਗਈਆਂ, ਖੁਸ਼ੀ ਨਾਲ ਮੰਗਦੀਆਂ, ਪਰ ਉਹਨਾਂ ਨੂੰ ਮਜਬੂਰ ਕੀਤਾ ਗਿਆ ਇੱਥੇ ਮੰਗਣ ਦੇ ਲਈ। ਉਹਦਾ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ ਯਾਰ ਜਾ ਕੇ ਕਿ ਉਹ-
ਅੱਛਾ ਵਿਕਾਸ ਜੀ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਜਦੋਂ ਮੈਂ ਬੱਸ ਸਟੈਂਡ ਜਾਂ ਕਿਸੇ ਪੁਆਇੰਟ ਤੇ ਐਸੀ ਤੇ ਜਾਂਦਾ ਜਿੱਥੇ ਮੰਗਤੇ ਖੜੇ ਹੁੰਦੇ ਆ ਨਾ, ਵੇਖ ਕੇ ਮੇਰੇ ਵੱਲ ਦੌੜ ਜਾਂਦੇ ਨੇ, ਕਾਰਨ ਕੀ ਸਮਝਦੇ ਤੁਸੀਂ? ਇਹਨਾਂ ਦੇ ਅਖੀਰ ਤੱਕ ਡੂੰਘਾਈ ਤੱਕ ਵੀ ਗਏ ਸੀ ਕਿ ਕੌਣ ਲੋਕ ਨੇ ਜਿਹੜਾ ਇਹਨਾਂ ਨੂੰ ਮੰਗਣ
ਵੇਖੋ, ਮੈਨੂੰ ਸਭ ਕੁਝ ਪਤਾ ਜੀ, ਸਾਰਾ ਕੁਝ ਪਤਾ ਕਿੱਥੋਂ ਕੀ ਕੀ ਹੋ ਰਿਹਾ, ਪਰ ਜੇ ਮੈਂ ਮੂੰਹ ਖੋਲਿਆ ਨਾ, ਲੋਕ ਮੇਰੇ ਦੁਆਲੇ ਹੋ ਜਾਣਗੇ। ਪਰ ਮੈਂ ਫਿਰ ਵੀ ਡਰਦਾ ਨਹੀਂ ਕਿਸੇ ਕੋਲ। ਮੈਂ ਕੋਈ ਕਰਪਟ ਨਹੀਂ ਹੈਗਾ, ਮੈਂ ਰੁਪਈਆ ਕਿਸੇ ਦਾ ਕਦੀ ਖਾਧਾ ਨਹੀਂ ਅਜੇ ਤੱਕ ਤੇ ਨਾ ਮੈਂ ਕਿਸੇ ਦਾ ਕਿਸੇ ਦੀ ਪਰਵਾਹ ਮਾਰਦਾ। ਮੈਂ ਉਸ ਮਾਲਕ ਕੋਲੋਂ ਡਰਦਾ, ਹੋਰ ਮੈਂ ਕਿਸੇ ਦੂਜੇ ਤੀਜੇ ਬੰਦੇ ਤੋਂ ਨਹੀਂ ਡਰਦਾ। ਜੋ ਗੱਲ ਸੱਚ ਹੈ ਉਹ ਸੱਚ ਹੈ। ਸਾਡੇ ਪੰਜਾਬ ਨੂੰ, ਸਾਡੇ ਸ਼ਹਿਰ ਨੂੰ ਮੰਗਤਾ ਮੁਕਤ ਹੋਣਾ ਹੀ ਪੈਣਾ, ਨਹੀਂ ਤੇ ਸਾਡਾ ਪੰਜਾਬ ਖਤਰੇ 'ਚ ਆਉਣ ਵਾਲੇ ਸਮੇਂ 'ਚ। ਪੰਜਾਬ ਦਾ ਉਹ ਜਵਾਨ ਖਤਰੇ 'ਚ ਹੈ ਜਿਨ੍ਹਾਂ ਨੇ ਆਫੀਸਰ ਬਣਨਾ ਹੈ, ਜਿਨ੍ਹਾਂ ਨੇ ਵੱਡੇ ਵੱਡੇ ਕੰਮ ਕਰਨੇ ਹੈ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਪੋਸਟਾਂ ਤੇ ਪੋਸਟਾਂ ਤੇ ਜਾਣਾ ਨਾ, ਉਹ ਮੰਗਤੇ ਬਣ ਕੇ ਰਹਿ ਜਾਣਗੇ। ਹੁਣ ਬੱਚੀ ਆਈ ਹੈ ਕੋਈ, ਬੱਚੇ ਇੱਦਾਂ ਮੈਂ ਪੜ੍ਹਨਾ ਚਾਹੁੰਦੀ, ਮੈਨੂੰ ਸਕੂਲ ਪਾ ਦਿਓ, ਪਰ ਪਿਓ ਕੋਲ ਪੈਸਾ ਨਹੀਂ ਹੈਗਾ।
ਹੁਣ ਚਲੋ ਵਧੀਆ ਗੱਲ ਹੈ, ਪੰਜਾਬ ਸਰਕਾਰ ਦੇ ਜਿਹੜੇ ਸਕੂਲ ਆ ਵਧੀਆ ਸਕੂਲ ਬਣਨੇ ਬਣ ਰਹੇ ਨੇ, ਬਣੇ ਵੀ ਨੇ, ਬੱਚੇ ਪੜ੍ਹ ਵੀ ਰਹੇ ਨੇ, ਪਰ ਸਾਡਾ ਪੰਜਾਬ ਦਾ ਬੱਚਾ ਨਾ ਖਤਰੇ 'ਚ ਹੈ ਇਸ ਟਾਈਮ। ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਣਾ। ਹੁਣ ਜ਼ਿਆਦਾ ਮੂੰਹ ਖੋਲਿਆ ਫਿਰ ਪਰੇਸ਼ਾਨ ਕਰੇਗਾ ਲੋਕਾਂ ਨੂੰ ਮੇਰਾ ਮੂੰਹ।
ਨਹੀਂ, ਮੈਂ ਉਸ ਗੱਲ ਤੇ ਆਉਣਾ ਵਾਂ ਜਿਸ ਗੱਲ ਤੇ ਕਿ ਜਿਸ ਤਰੀਕੇ ਨਾਲ ਤੁਸੀਂ ਡੂੰਘਾਈ ਤੱਕ ਗਏ ਸੀ, ਪਤਾ ਲੱਗਾ ਸੀ ਕੌਣ ਲੋਕ ਨੇ ਉਹ ਜਿਹੜੇ ਇਹਨਾਂ ਨੂੰ ਮੰਗਣ ਭੇਜਦੇ।
ਹਾਂਜੀ, ਕਿਉਂ ਨਹੀਂ, ਉਦੋਂ ਪਿਓ ਹੀ ਭੇਜਦਾ ਮੰਗਣ ਜੀ। ਹੋਰ ਬਥੇਰੀਆਂ ਸੰਸਥਾਵਾਂ ਬਣੀਆਂ ਹੋਈਆਂ, ਇਦਾਂ ਦੀਆਂ ਗਰੋਹ ਬਣੇ ਹੋਏ ਆ ਜਿਹੜੇ ਭੇਜਦੇ ਆ ਪੇੜ ਬੱਚੇ। ਅੰਮ੍ਰਿਤਸਰ ਤੋਂ ਹੀ ਤੁਰਦੇ ਨੇ। ਆ ਚਾਰ ਧਾਰੀਵਾਲ ਲਾ ਦਿਓ, ਚਾਰ ਨੌਸ਼ਹਿਰੇ ਲਾ ਦਿਓ, ਚਾਰ ਗੁਰਦਾਸਪੁਰ ਲਾ ਦਿਓ, ਚਾਰ ਬਟਾਲੇ ਲਾ ਦਿਓ, ਤੇ ਜੇ ਚਾਰੇ ਚਾਰ ਰੁਪਈਆ ਦਸ ਦਸ ਨਹੀਂ ਤੇ ਪੱਚੀ ਪੱਚੀ ਸੌ ਤਿੰਨ ਤਿੰਨ ਹਜ਼ਾਰ ਤੇ ਇਕੱਠਾ ਕਰਕੇ ਲੈ ਕੇ ਜਾਂਦੇ ਹੀ ਆ ਨਾ ਇਹ ਲੋਕ।
ਅੱਜ ਅੱਜ ਕਿਸੇ ਮਜ਼ਦੂਰ ਦੀ ਦਿਹਾੜੀ ਹੈ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀ ਲਾਉਂਦਾ ਤੇ ਪੰਜ ਸੌ ਰੁਪਈਆ ਮਿਲਦਾ।
ਮੈਂ ਤੁਹਾਨੂੰ ਕਹਿੰਦਾ ਜਿਹੜਾ ਦਿਹਾੜੀ ਲਾਉਂਦਾ ਨਾ, ਸ਼ਾਮ ਨੂੰ ਉਹੀ ਦਸ ਰੁਪਏ ਦੇ ਕੇ ਜਾਂਦਾ, ਆ ਲੈ ਭਾਈ ਦੁਆ ਕਰੀ ਮੇਰੇ ਅੱਗੇ। ਦੁਆ ਕੀ ਕਰੂਗਾ ਉਹ? ਜਾਣਾ ਤੁਹਾਨੂੰ ਸ਼ਰਾਬ ਲਈ, ਜੂਏ ਲਈ, ਹੋਰ ਪਖੰਡਾਂ ਲਈ ਹੈ। ਦੁਆ ਸਵਾਹ ਕਰੂਗਾ? ਦੁਆ ਕਰੂਗਾ ਕਿ ਰੱਬਾ ਇਹਨੇ ਮੈਨੂੰ ਸ਼ਰਾਬ ਜੋਗੇ ਦਿੱਤੇ ਨੂੰ ਸ਼ਰਾਬ ਦੇ, ਹੋਰ ਦੂਜਾ ਸ਼ਰਾਬ ਲੱਗ ਜੇ ਬਾਅਦ ਚੋਂ। ਉਹ ਲੋਕਾਂ ਨੂੰ ਸਮਝਣਾ ਪੈਣਾ ਜਨਾਬ, ਲੋਕਾਂ ਨੂੰ ਸਮਝਣਾ ਪੈਣਾ। ਲੋਕ ਪਤਾ ਨਹੀਂ ਕਿੰਨੇ ਕੁ ਮੂਰਖ ਹੋ ਗਏ ਆ। ਜਿਹੜੇ ਦਿੰਦੇ ਆ, ਜਿਹੜੇ ਨਹੀਂ ਦਿੰਦੇ ਵਧੀਆ ਗੱਲ ਹੈ, ਪਰ ਜਿਹੜੇ ਦਿੰਦੇ ਆ ਉਹ ਮੂਰਖਤਾ ਦੀ ਹੱਦਾਂ ਪਾਰ ਕਰਦੇ ਆ। ਦੇਣੇ ਨਹੀਂ ਚਾਹੀਦੇ ਭਾਈ। ਜੇ ਦੇਣਾ ਹੀ ਹੈ ਨਾ ਕੁਛ ਉਹਨਾਂ ਨੂੰ ਤੇ ਸਾਡੇ ਨਾਲ ਮਿਲਾ ਦਿਓ ਬੱਚਿਆਂ ਨੂੰ। ਅਸੀਂ ਸਕੂਲੇ ਵੀ ਪਾਵਾਂਗੇ ਤੇ ਉਹਨਾਂ ਨੂੰ ਚੰਗੀ ਸਿੱਖਿਆ ਵੀ ਦੇਵਾਂਗੇ ਤੇ ਆਉਣ ਵਾਲੇ ਸਮੇਂ 'ਚ ਕੁਛ ਉਹਨਾਂ ਨੂੰ ਵਧੀਆ ਕੋਈ ਨੌਕਰੀ, ਕੋਈ ਕਾਰੋਬਾਰ ਵੀ ਦੇਵਾਂਗੇ। ਸਾਡੇ ਨਾਲ ਇੱਕ ਵਾਰੀ ਸੰਪਰਕ ਤੇ ਕਰਨ। ਜੇ ਮੰਗਦੇ ਆ ਸਾਨੂੰ ਮਿਲਾ ਦੇਣ ਭਾਈ, ਆ ਲਓ ਜ਼ਿੰਮੇਵਾਰੀ, ਅਸੀਂ ਸਾਂਭਿਆ ਠੇਕਾ ਪੰਜਾਬ ਦਾ, ਅਸੀਂ ਠੇਕਾ ਲੈਂਦੇ ਆ ਪੰਜਾਬ ਦੇ ਬੱਚਿਆਂ ਦਾ। ਪੰਜਾਬ ਦੇ ਜਿੰਨੇ ਵੀ ਜ਼ਰੂਰਤਮੰਦ ਲੋਕ ਹੈਗੇ ਆ, ਜਿੰਨੇ ਵੀ ਮੰਦਬੁੱਧੀ ਲੋਕ ਹੈਗੇ ਆ, ਅਸੀਂ ਸਾਨੂੰ ਠੇਕਾ ਦੇ ਦਿਓ ਭਾਈ, ਸਾਡੇ ਨਾਲ ਮਿਲਵਾਓ। ਵਿਹਲੇ ਹੀ ਆ ਅਸੀਂ। ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣਾ ਕੰਮ ਕਰਦੇ ਆ ਤੇ ਸ਼ਾਮ ਪੈਂਦੇ ਸਾਡੀ ਦਿਮਾਗ ਦੀ ਗਰਾਰੀ ਘੁੰਮ ਜਾਂਦੀ ਆ ਕਿ ਭਾਈ ਚੱਲ ਸੇਵਾ ਕਰਨ ਦੇ ਲਈ, ਕਿਉਂਕਿ ਅਸੀਂ ਧਰਤੀ ਤੇ ਆਏ ਆ, ਜਾਣਾ ਤੇ ਸਾਰਿਆਂ ਨੇ, ਤੇ ਅਸੀਂ ਕੁਝ ਇੱਦਾਂ ਦਾ ਕਰਨਾ ਚਾਹੁੰਦੇ ਆ, ਇੱਦਾਂ ਦੇ ਕਰ ਕਰਕੇ ਜਾਵਾਂਗੇ ਜਿਹੜਾ ਰਹਿੰਦੀ ਦੁਨੀਆ ਤੱਕ ਯਾਦ ਰਵੇ।
ਅੱਛਾ ਵਿਕਾਸ ਜੀ, ਜਿਸ ਤਰੀਕੇ ਨਾਲ ਫੈਸਲਾ ਦਿੱਤਾ ਗਿਆ, ਡਿਪਟੀ ਕਮਿਸ਼ਨਰ ਨੂੰ ਹੁਕਮ ਵੀ ਦਿੱਤੇ ਗਏ ਨੇ ਕਿ ਹਰ ਇੱਕ ਦਾ ਡੀਐਨਏ ਟੈਸਟ ਹੋਏ, ਤੁਹਾਨੂੰ ਲੱਗਦਾ ਕਿ ਇੰਨੇ ਦਿਨਾਂ ਦੇ ਵਿੱਚ ਕੋਈ ਬੱਸ ਸਟੈਂਡ ਤੇ ਜਾਂ ਦੁਕਾਨਾਂ ਦੇ ਉੱਤੇ ਜਿਸ ਤਰੀਕੇ ਨਾਲ ਮੰਗਤੇ ਦੇਖਣ ਨੂੰ ਮਿਲਦੇ ਸੀ ਕਿ ਉਹਨਾਂ 'ਚ ਕੋਈ ਗਿਰਾਵਟ ਆਈ ਜਾਂ ਘਟੇ ਹੈ?
ਘਟੇ ਕਿੱਥੋਂ ਜੀ, ਵਧੇ ਨੇ। ਘਟੇ ਕਿੱਥੇ ਨੇ? ਇੱਕ ਵਾਰੀ ਇਹਨਾਂ ਤੇ ਸ਼ਿਕੰਜਾ ਕੱਸਣਾ ਪੈਣਾ, ਇਹ ਫੇਰ ਘਟਣਗੇ ਫਿਰ।
ਅੰਮ੍ਰਿ ਅੰਮ੍ਰਿਤਸਰ ਤੇ ਵਾਹਵਾ ਦੌੜਾਂ ਲੱਗੀਆਂ ਮੰਗਤਿਆਂ ਦੀ।
ਅੰਮ੍ਰਿਤਸਰ, ਹੁਣ ਮੈਂ ਇੱਕ ਸੱਚੀ ਗੱਲ ਕਰਾਂ, ਅੰਮ੍ਰਿਤਸਰ ਸ਼ਹਿਰ ਦੀ ਧਰਤੀ ਦੇ ਉੱਤੇ ਇੱਕ ਪਰੇਡ ਪ੍ਰਾਈਡ ਹੋਣ ਲੱਗੀ ਸੀ, ਉਹ ਬੜੇ ਬੰਦਿਆਂ ਨੇ ਵਿਰੋਧ ਕੀਤਾ, ਹੋਣੀ ਨਹੀਂ ਚਾਹੀਦੀ। ਮੈਨੂੰ ਨਹੀਂ ਪਤਾ ਕਿ ਉਹ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ, ਉਸ ਬਾਰੇ ਬਾਰੇ ਮੇਰੀ ਕੋਈ ਰਾਏ ਨਹੀਂ ਹੈਗੀ। ਉਹਨਾਂ ਨੂੰ ਭਜਾਇਆ, ਪਰ ਉਹ ਬੰਦਿਆਂ ਨੂੰ ਇਹ ਨਹੀਂ ਨਜ਼ਰ ਆਇਆ ਕਿ ਉੱਥੋਂ ਦੇ ਪਵਿੱਤਰ ਸਥਾਨ ਦੇ ਡੇਢ ਕਿਲੋ ਅੱਧੇ ਕਿਲੋਮੀਟਰ ਦੇ ਬਾਹਰ ਉੱਥੇ ਕੀ ਹੋ ਰਿਹਾ। ਰਾਤ ਚਾਰ ਵਜੇ, ਰਾਤ ਢਾਈ ਵਜੇ ਹੋਟਲਾਂ ਦੇ ਵਿੱਚ ਹੁੰਦਾ ਚੰਗਾ ਲੱਗਦਾ ਜੇ ਕਿਤੇ ਹੁੰਦਾ ਵੀ ਪਿਆ ਤੇ, ਪਰ ਰੋਡਾਂ ਉੱਤੇ ਚੰਗਾ ਨਹੀਂ ਲੱਗਦਾ। ਇਹ ਲੱਗਦਾ ਉਹਨੂੰ ਨਜ਼ਰ ਨਹੀਂ ਆਉਂਦਾ। ਸ਼ਾਇਦ ਉਹ ਤੋਂ ਫਾਇਦਾ ਇਹਨਾਂ ਨੂੰ, ਤੇ ਸ਼ਾਇਦ ਉਹ ਵੀ ਉੱਥੇ ਜਾਂਦੇ ਹੋਣਗੇ ਜਿਹੜਾ ਜਿਨ੍ਹਾਂ ਨੂੰ ਇਹ ਵਿਰੋਧ ਕਰਨਾ ਲੱਭ ਗਿਆ ਕਿ ਉੱਥੇ ਵਿਰੋਧ ਕਰੀਏ। ਉਹ ਤੇ ਫੇਰ ਇੱਕ ਸਰਕਾਰ ਨੇ ਉਹਨੂੰ ਮਾਨਤਾ ਦੇ ਦਿੱਤੀ ਦੀ ਆ ਕਿ ਚਲੋ ਕੋਈ ਗੱਲ ਨਹੀਂ ਯਾਰ, ਤੁਸੀਂ ਆਪਣੀ ਜ਼ਿੰਦਗੀ ਜੀ ਲਓ। ਚਲੋ ਉਹ ਵਧੀਆ ਕੀਤਾ, ਚੰਗਾ ਕੀਤਾ ਕਿ ਉਸ ਗੁਰੂਆਂ ਪੀਰਾਂ ਦੀ ਧਰਤੀ ਤੇ ਕੰਮ ਹੋਣਾ ਨਹੀਂ ਚਾਹੀਦਾ, ਪਰ ਜਿਹੜਾ ਹੁੰਦਾ ਉਹ ਕਿਤੇ ਰੋਕਣਾ?
ਨਹੀਂ ਤੇ ਰਕੇਸ਼ ਬੋਲੇ, ਤੁਸੀਂ ਵੀ ਬੋਲੋ। ਕਿਉਂ? ਮੈਂ ਕਿਹਾ ਤੁਸੀਂ ਆਮ ਆਦਮੀ ਪਾਰਟੀ ਦੇ ਬੰਦੇ ਹੋ, ਤੁਸੀਂ ਵੀ ਬੋਲ ਸਕਦੇ ਹੋ।
ਉੱਥੇ ਤੁਹਾਡੀਆਂ ਬੋਲਤੀਆਂ ਬੰਦ ਹੋ ਜਾਂਦੀਆਂ। ਮੈਨੂੰ ਪਤਾ ਚੰਗਿਆਂ ਚੰਗਿਆਂ ਦੇ ਮਿਰਚ ਲੜਦਾ ਹੀ ਹੈ, ਇਹ ਗੱਲ ਜਰੀ ਨਹੀਂ ਜਾਣੀ, ਪਰ ਜਿਹੜੇ ਵਿਰੋਧ ਕਰਦੇ ਨਾ, ਉੱਥੇ ਜਾ ਕੇ ਵਿਰੋਧ ਕਰਿਓ। ਜਿਹੜਾ ਉੱਥੇ ਬੱਸ ਸਟੈਂਡ ਦੇ ਲਾਗੇ ਹੀ ਜਿਹੜੇ ਜਾਂਦੇ ਧਾਰਮਿਕ ਸਥਾਨਾਂ ਉੱਤੇ ਮੱਥਾ ਟੇਕਣ ਤੇ ਬੀਬੀਆਂ ਨੂੰ ਮੋੜ ਕਟਾ ਕੇ ਇਹਨੂੰ ਲੈ ਜਾਂਦੀਆਂ ਕਿ ਚੱਲ ਭਾਈ ਤੇ ਭਾਈ ਹੁਣੀ ਚੱਲ ਬਈ, ਉਹਨੂੰ ਉੱਥੋਂ ਹੀ ਵਾਪਸ ਆ ਜਾਂਦੇ ਮੱਥਾ ਟੇਕ ਕੇ।
ਆਹ ਦੋ ਤੇ ਆ ਆਂਡੀਆਂ ਜੀ।
ਇਹ ਕਦੋਂ ਹੋਏਗਾ? ਬੱਚੇ ਮੰਗਣ ਲਾਤੇ, ਬੱਚੇ ਵਪਾਰ ਕਰਨ ਤੇ ਲਾਤੀਆਂ ਬੱਚੀਆਂ ਵੀਹ ਵੀਹ ਅਠਾਰਾਂ ਅਠਾਰਾਂ ਉੱਨੀ ਉੱਨੀ ਸਤਾਰਾਂ ਸਤਾਰਾਂ ਸਾਲਾਂ ਦੀਆਂ ਉੱਥੇ ਮੰਗਤੀਆਂ ਪੈਦਾ ਕਰਦੇ, ਉਹ ਨਹੀਂ ਲੱਭਦੇ ਇਹਨਾਂ ਨੂੰ, ਉਹ ਵੀ ਲੱਭਣੇ ਚਾਹੀਦੇ ਆ। ਕਿਤੇ ਮੈਂ ਅੰਮ੍ਰਿਤਸਰ ਸ਼ਹਿਰ 'ਚ ਹੋਵਾਂ ਨਾ ਤੇ ਨੱਪ ਕੇ ਰੱਖਾਂ ਇਦਾਂ ਦੇ ਬੰਦਿਆਂ ਨੂੰ, ਇਦਾਂ ਦੀਆਂ ਜਿਹੜੀਆਂ ਬੱਚੀਆਂ ਇਹਨਾਂ ਨੂੰ ਆਪਣੇ ਆਪਣੇ ਘਰ ਪਹੁੰਚਾ ਕੇ ਆਵਾਂ। ਉਹੀ ਕਹਿਣਾ ਠੇਕਾ ਲਿਆ ਹੋਇਆ ਮੈਂ, ਲੋਕ ਕਹਿਣਗੇ ਨੇ ਠੇਕੇਦਾਰ ਬਣਿਆ, ਫਿਰ ਅਸੀਂ ਦਲਾਲ ਹੀ ਹੁੰਨੇ ਆ।
ਪਹਿਲਾਂ ਤਾਂ ਨੀਲੇ ਤੋਂ ਬੰਦ ਕਰੀਏ।
ਲੋਕ ਸਾਨੂੰ ਪਿੱਠ ਵਿੱਚੋਂ ਆਵਾਜ਼ ਮਾਰਦੇ ਨਾ ਕਿ ਉਹ ਦਲਾਲ ਜਾਂਦੇ ਨੇ। ਠੀਕ ਹੈ ਭਾਈ, ਦਲਾਲ ਹੀ ਆ ਅਸੀਂ, ਫਿਰ ਚੰਗੇ ਕੰਮ ਤੇ ਕਰਦੇ ਆ ਨਾ। ਬਾਕੀ।
ਜੀ ਬਿਲਕੁਲ, ਵਿਕਾਸ ਮਹਿਤਾ ਜਿਨ੍ਹਾਂ ਦੇ ਅੱਗੇ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਇਸੇ ਤਰੀਕੇ ਨਾਲ ਐਕਟਿਵ ਰਹਿੰਦੇ ਨੇ, ਤਾਂ ਜਿਸ ਤਰੀਕੇ ਨਾਲ ਉਹਨਾਂ ਨੇ ਪਹਿਲਾਂ ਵੀ ਬਹੁਤ ਸਮਾਂ ਪਹਿਲਾਂ ਇਹੋ ਆਵਾਜ਼ ਚੁੱਕੀ ਸੀ ਕਿ ਮੰਗਤਿਆਂ ਦੇ ਉੱਤੇ ਕੋਈ ਨਾ ਕੋਈ ਕਾਨੂੰਨੀ ਕਾਰਵਾਈ, ਕੋਈ ਨਾ ਕੋਈ ਐਸਾ ਕਾਨੂੰਨ ਬਣਨਾ ਚਾਹੀਦਾ ਜਿਹਦੇ ਨਾਲ ਇਹਨਾਂ ਦੀ ਗਿਣਤੀ ਘਟੇ, ਕਿਉਂਕਿ ਲਗਾਤਾਰ ਗਿਣਤੀ ਇਹਨਾਂ ਦੀ ਵੱਧਦੀ ਪਈ ਆ। ਬਾਹਰ ਦੀਆਂ ਸਟੇਟਾਂ ਦੇ ਆਣ ਕੇ ਮੰਗਤੇ ਜਿਹੜੇ ਨੇ ਇੱਥੇ ਮੰਗਦੇ ਨੇ। ਤਾਂ ਜਿਸ ਤਰੀਕੇ ਨਾਲ ਹੁਣ ਪੰਜਾਬ ਸਰਕਾਰ ਨੇ ਫੈਸਲਾ ਲਿਆ ਵਾ ਕਿ ਇਹਨਾਂ ਦਾ ਡੀਐਨਏ ਟੈਸਟ ਕੀਤਾ ਜਾਵੇ ਗਿਣਤੀ ਨੂੰ ਦੇਖਦਿਆਂ ਹੋਇਆਂ, ਤਾਂ ਦੂਸਰੇ ਪਾਸੇ ਫਿਰ ਵਿਕਾਸ ਨੇ ਵੀ ਅੱਜ ਉਹੀ ਆਵਾਜ਼ ਫਿਰ ਤੋਂ ਦੁਬਾਰਾ ਆਪਣੇ ਬੋਲਾਂ ਦੇ ਨਾਲ ਚੁੱਕੀ ਹੈ ਕਿ ਜਿਸ ਤਰੀਕੇ ਨਾਲ ਮੈਂ ਪਹਿਲਾਂ ਆਵਾਜ਼ ਚੁੱਕੀ ਸੀ, ਸਰਕਾਰ ਨੂੰ ਫੈਸਲਾ ਲਿਆ ਬਹੁਤ ਵਧੀਆ ਗੱਲ ਆ, ਪਰ ਇਹਦੇ ਉੱਤੇ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਇਹਨਾਂ ਦੀ ਗਿਣਤੀ ਘਟ ਸਕੇ, ਕਿਉਂਕਿ ਗਿਣਤੀ ਲਗਾਤਾਰ ਵੱਧਦੀ ਹੈ, ਘਟਦੀ ਨਹੀਂ ਹੈਗੀ। ਪ੍ਰਸ਼ਾਸਨ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ, ਬਹੁਤ ਵਧੀਆ ਸ਼ਲਾਘਾ ਵਾਲੀ ਹੈ, ਪਰ ਕਿੰਨੇ ਸਮੇਂ ਵਾਸਤੇ, ਕਿੰਨੇ ਤੱਕ ਹੋਵੇਗੀ, ਇਹ ਬੜਾ ਵੱਡਾ ਇੱਕ ਸਵਾਲ ਆ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।